ਨੇ ਲੋਕੀ ਆਪਣੇ ਕਾਲੇ ਪਾਣੀ ਦੀ ਗੱਲ ਕਰਦੇ ਆ।
ਗਿੱਲ ਸਾਹਿਬ ਬਹਿ ਜਾਓ, ਗਿੱਲ ਸਾਹਿਬ ਬਹਿ ਜਾਓ, ਇੱਧਰ ਠੰਡ ਇੱਥੇ
ਇੱਕ ਮਿੰਟ, ਇੱਕੋ ਹੀ ਬਣਾਈ
ਉਹ ਕੋਈ ਨਹੀਂ, ਕੋਈ ਨਹੀਂ, ਖੜ ਜਾਣ ਦੋ, ਖੜ ਜਾਣ।
ਬੈਠ ਜਾਓ, ਬੈਠ ਜਾਓ।
ਇਹ ਸਰਕਾਰਾਂ ਨੇ ਬਣਾਏ ਆ। ਦਰਿਆ ਸਾਫ਼ ਹੋਣਾ ਚਾਹੀਦਾ, ਸਾਰਾ ਸੋਲਾਂ ਕਿਲੋਮੀਟਰ ਹੈ, ਇਹਦੀ ਸਫਾਈ ਹੈ। ਕਰੋੜਾਂ ਨੇ ਅੱਠ ਅੱਠ ਸੌ ਕਰੋੜ ਰੁਪਇਆ ਖਰਚ ਕੀਤਾ, ਕਿਤੇ ਨਜ਼ਰ ਹੈ? ਇਹਦਾ ਮਤਲਬ ਖਾ ਗਏ ਖੱਬੀ ਖਾਨ, ਵੱਡੀਆਂ ਪਰਸਨੈਲਿਟੀਆਂ ਵਾਲੇ ਪੋਲੀਟੀਸ਼ੀਅਨ ਤੇ ਬਿਊਰੋਕਰੇਟ ਖਾ ਗਏ, ਖਾ ਗਏ।
ਇੱਕ ਇੱਕ ਕਿਹਾ ਜਾਂਦਾ ਹੈ ਪ੍ਰਵਾਸੀਆਂ ਦੇ ਕਰਕੇ ਹੋਇਆ, ਪ੍ਰਵਾਸੀ ਇੱਧਰ
ਨਹੀਂ
ਪ੍ਰਵਾਸੀਆਂ ਨੇ, ਪ੍ਰਵਾਸੀ ਦਾ ਮਜ਼ਦੂਰ ਨੇ, ਪ੍ਰਵਾਸੀ ਦਾ ਕੋਈ ਸਮੱਸਿਆ ਨਹੀਂ ਇਹਨਾਂ ਵਾਸਤੇ।
ਆਏ,
ਪੰਜਾਬ ਨੇ ਕਦੇ ਕਿਸੇ ਨੂੰ ਸਮੱਸਿਆ ਮੰਨਿਆ? ਪ੍ਰਵਾਸੀ ਨੂੰ ਕਿਰਤ ਕਰਦੇ ਆ, ਖਾਂਦੇ ਆ।
ਪਰ ਪਰ ਡਾਈਂਗ ਇੰਡਸਟਰੀ ਵਾਲੇ ਕਹਿੰਦੇ ਅਸੀਂ ਇੱਕ ਲੱਖ ਬੰਦਾ ਲਿਆ ਕੇ ਖੜਾ ਕਰ
ਡਾਈਂਗ ਇੰਡਸਟਰੀ ਵਾਲੇ ਕਹਿੰਦੇ ਕਿ ਅਸੀਂ ਨਹੀਂ ਕਰ ਰਹੇ, ਇਹ ਦੋਧੀ ਕਰ ਰਹੇ ਨੇ।
ਨਾ ਇਹ ਝੂਠ ਮਾਰਦੇ ਆ।
ਦਾਂਗੇ।
ਡਾਈਂਗ ਇੰਡਸਟਰੀ ਦਾ ਆਪਣੇ ਕੈਮੀਕਲ ਨੇ, ਇਲੈਕਟ੍ਰੋਪਲੇਟਿੰਗ ਦੇ ਆਪਣੇ ਕੈਮੀਕਲ ਨੇ।
ਬਾਪ
ਉਹਦੀ ਜਿਹੜੀ ਪੜਤਾਲ ਹੈ, ਉਹਦੀ ਜਿਹੜੀ ਆਪਾਂ ਜਿਹਨੂੰ ਕਿ ਟੈਸਟ ਕਰਦੇ ਆ, ਉਹ ਦੱਸਦੇ ਆ ਵੀ ਕਿਹੜਾ ਕਿਹੜਾ ਤੱਤ ਹੈ ਇਹਦੇ ਵਿੱਚ, ਹੀਲੀਅਮ ਕਿੰਨਾ ਹੈ, ਥੀਲੀਅਮ ਕਿੰਨਾ ਹੈ, ਕਾਰਬਨ ਕਿੰਨਾ ਹੈ, ਹਾਈਡਰੋਜਨ ਕਿੰਨੀ ਹੈ, ਆਕਸਾਈਡ ਕਿੰਨਾ, ਸਾਰਾ ਪਤਾ ਉਹਦੇ ਵਿੱਚ।
ਬਾਪੂ ਜੀ, ਜਿਹੜਾ ਕੰਮ ਸਰਕਾਰ ਨੂੰ ਕਰਨਾ ਚਾਹੀਦਾ, ਅੱਜ ਲੋਕ ਸੜਕਾਂ ਤੇ ਉਤਰੇ ਨੇ, ਕੀ ਗੱਲ ਢਾਈ ਸਾਲਾਂ 'ਚ ਜਿਹੜੀ ਸਰਕਾਰ ਆਈ ਆ, ਭਗਵੰਤ ਮਾਨ ਸਰਕਾਰ ਆ, ਬਦਲਾਅ ਆਇਆ, ਢਾਈ ਸਾਲ ਤੋਂ ਉੱਪਰ ਹੋ ਗਏ ਹੋਣੇ ਜੀ, ਕਿਉਂ ਨਹੀਂ ਇਹਨਾਂ ਨੇ ਹੱਲ ਕੀਤਾ ਮਸਲਾ, ਕੋਈ ਮਤਾ ਕਿਉਂ ਨਹੀਂ ਪਾਇਆ?
ਹਾਂ, ਹੋ ਗਏ, ਹੋ ਗਏ, ਹੋ ਗਏ। ਨਹੀਂ ਕਰਦੇ ਕਿਉਂਕਿ ਇਹ ਅਯਾਸ਼ੀ ਚ ਪੈ ਗਏ ਨਾ। ਇਹ ਇਹ ਘੜੇ ਦੇ ਵਿੱਚ ਪਾਣੀ ਦਾ ਪਾਣਾ ਚਾਹੀਦਾ ਸੀ ਸੇਰ, ਤੁਸੀਂ ਪਾਤਾ ਕੁਇੰਟਲ। ਇਹ ਤਾਂ ਜਿਵੇਂ ਕਹਿੰਦੇ ਹੁੱਖੜ ਗਏ।
ਕਿ ਮੁੱਖ ਮੰਤਰੀ ਪੰਜਾਬ ਨੂੰ ਪੰਜਾਬ ਦਾ ਦਰਦ ਨਹੀਂ ਆ?
ਨਾ ਜੀ ਕਾ ਮੈਨੂੰ ਤਾਂ ਨਹੀਂ ਲੱਗਦਾ। ਹਾਂ, ਭੰਡ ਪੁਣਾ ਕਰ ਲੂਗਾ।
ਪਰ ਉਹ ਤਾਂ ਕਹਿੰਦੇ ਆ, ਉਹਦੇ ਸਪੀਚਾਂ 'ਚ ਕਹਿੰਦੇ
ਉਹ ਤਾਂ ਕਹਿੰਦਾ ਮੈਂ ਪਿੰਡਾਂ ਦਾ ਪੁੱਤ ਆਂ,
ਨਹੀਂ ਪਿੰਡਾਂ
ਆ ਕਿ ਮੈਂ ਮਾਸਟਰ ਮਹਿੰਦਰ ਸਿੰਘ ਦਾ ਪੁੱਤ ਆ।
ਪਿੰਡਾਂ ਦਾ ਪੁੱਤ ਆਂ।
ਨਹੀਂ, ਪਿੰਡਾਂ ਦਾ ਪੁੱਤ ਨਹੀਂ ਹੈ, ਪਖੰਡੀਆਂ ਦਾ ਪੁੱਤ ਹੈ।
ਮੀਡੀਆ ਵਾਲਿਓ, ਸਾਨੂੰ ਬਹਿ ਜਾਣ ਦਿਓ,
ਨਹੀਂ, ਹੁਣ ਤਾਂ ਹੁਣ ਤਾਂ ਜਿਹੜਾ ਮੁੱਖ ਮੰਤਰੀ ਬਣਿਆ ਆਮ ਘਰ ਦਾ ਮੁੰਡਾ ਬਣਿਆ ਮਹਿੰਦਰ ਸਿੰਘ ਦਾ ਮਾ- ਕਿਉਂਕਿ ਪਹਿਲਾਂ ਤਾਂ ਪਹਿਲਾਂ ਤਾਂ ਪਰਿਵਾਰਵਾਦ ਵਿੱਚ ਰਾਜਨੀਤੀ ਸੀਗੀ।
ਪਿੰਡਾਂ ਦਾ ਪੁੱਤ ਉਹਦਾ ਧੰਨ ਭਾਗ। ਹਾਂ, ਨਹੀਂ ਬੇਸ਼ੱਕ ਆਮ ਹੈ, ਹੁਣ ਖਾਸ ਹੋ ਗਿਆ। ਪਹਿਲਾਂ ਕਿਸੇ ਵਕਤ ਇੱਕ ਟੀਚਰ ਦਾ ਮੁੰਡਾ ਸੀ, ਟੀਚਰ ਦਾ ਮੈਨੂੰ ਪਤਾ ਹੈ, ਤਿੰਨ ਪਲੱਸ ਟੂ ਪੜ੍ਹਿਆ, ਵਿਚਾਲੋਂ ਪੜ੍ਹਾਈ ਛੱਡੀ ਹੈ, ਇਹ ਪੱਕੀ ਗੱਲ ਹੈ।
ਆਪਾਂ ਬਹਿ ਗਏ ਸਾਰਿਆਂ ਨੂੰ ਬੱਚੇ ਬਿਠਾ ਬਹਿ ਕੇ ਤੁਸੀਂ ਕਵਰ ਕਰ ਲਓ।
ਆ ਸਟੇਜਾਂ ਦੇ ਉੱਤੇ ਭੰਡਪੁਣਾ ਕਰਨ ਜਾਣਦਾ ਸੀ, ਨਕਲਾਂ ਕਰਨ ਜਾਣਦਾ ਸੀ। ਆਪਾਂ ਨੂੰ ਪੰਜਾਬੀਆਂ ਨੂੰ ਨਕਲ ਮਾਰਨ ਵਾਲਾ ਬੰਦਾ, ਨਕਲ ਕਰਨ ਵਾਲਾ ਬੰਦਾ ਚੰਗਾ ਲੱਗਦਾ।
ਹਾਂ, ਇਹਨੂੰ ਮੁੱਖ ਮੰਤਰੀ ਬਣਾ ਕੇ ਬਹੁਤ ਗਲਤ।
ਸਰਕਾਰ ਤੋਂ ਪਹਿਲਾਂ ਬਲੀਪੁਰ ਪਿੰਡ ਜਿੱਥੇ ਬੁੱਢੇ ਬੁੱਢਾ ਨਾਲਾ ਸਤਲੁਜ ਪੈਂਦਾ, ਉੱਥੇ
ਹਾਂ
ਉਹ ਬੁੱਢਾ ਨਾਲਾ ਨਾ
ਆਉਂਦੇ ਰਹੇ ਨੇ, ਅੱਜ
ਹਾਂ,
ਕਹੋ, ਬੁੱਢਾ
ਕਿਉਂ ਨਹੀਂ ਦਿਖਦਾ?
ਬੁੱਢਾ ਦਰਿਆ, ਇੱਕ ਬੁੱਢਾ ਦਰਿਆ ਜਿੱਥੇ ਕਿਤੇ ਜਿਹੜਾ ਬੁੱਢਾ ਦਰਿਆ
ਦਰਿਆ ਇਹ। ਬੁੱਢਾ ਨਾਲਾ ਤਾਂ ਨਾਲੀ ਬਣਾ ਦੋਗੇ ਮੁੜ ਕੇ ਫਿਰ।
ਇਹ ਨਾਲਾ ਨਾਲ ਵੱਜਣ ਲੱਗ ਗਿਆ ਹੁਣ ਜਦੋਂ ਕਹਿੰਦਾ।
ਇਹ ਸਾਫ਼ ਸੀ, ਜਦੋਂ ਗੰਦ ਪਾਇਆ ਤਾਂ ਇਹ ਨਾਲਾ ਬਣਾਤਾ, ਪੋਲਿਊਸ਼ਨ ਨਾਲ ਨਾਲਾ ਬਣ ਗਿਆ।
ਨਾ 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 ਨਾ, ਨਾਲਾ ਨਹੀਂ ਹੈ।
ਨਹੀਂ ਦਰਿਆ ਵਗਦਾ ਸੀ, ਕਿੱਡਾ ਚੰਗਾ ਲੱਗਦਾ ਸੀ। ਆਪਾਂ ਤੁਹਾਨੂੰ ਪਤਾ ਵਿਸਾਖੀ ਵੇਲੇ ਨਹਾਉਣ ਜਾਂਦੇ ਹੁੰਦੇ ਤੇ ਲੋਹੜੀ ਵੇਲੇ ਨਹਾਉਣ ਜਾਂਦੇ ਹੁੰਦੇ, ਨਿਮਾਣੀ ਇਕਾਦਸ਼ੀ ਨੂੰ ਜਾਂਦੇ ਹੁੰਦੇ ਸੀ ਕਿ ਨਹੀਂ? ਤੇ ਕਿੰਨਾ ਸਾਫ਼ ਪਾਣੀ ਸੀ। ਹੁਣ ਤੁਸੀਂ ਕੋਲੇ ਖੜ ਜਾਓ, ਮੰਨ ਜਾਂਗੇ?
ਤੁਸੀਂ ਪਾਣੀ ਨੂੰ ਨਹੀਂ ਪੀ ਸਕਦੇ, ਇੰਨਾ ਜ਼ਹਿਰੀਲਾ ਪਾਣੀ।
ਹਾਂ,
ਇਹ ਇਹਦਾ ਕਾਰਨ ਕੀ
ਬਾਪੂ ਜੀ ਉਹ ਕਹਿ ਰਹੇ
ਬੰਨ ਮੋਰ ਤੋਂ ਰੋਕਣ ਜਾ ਰਹੀ ਆ।
ਆ?
ਸਾਡੀਆਂ ਜਿਹੜੀਆਂ ਇੰਡਸਟਰੀ ਆ ਨਾ, ਉਹਨਾਂ ਦਾ ਇਹ ਜ਼ਿਆਦਾ ਪੋਲਿਊਸ਼ਨ ਹੈ। ਤੁਸੀਂ ਕਹੋ ਜੀ ਇੰਡਸਟਰੀ ਤਾਂ ਸਾਰੇ ਆ, ਦੇਖੋ ਜਰਮਨ ਚ ਇੰਡਸਟਰੀ ਹੈ ਨਾ, ਉੱਥੇ ਦਰਿਆ ਪੋਲਿਊਸ਼ਨ ਕਿਉਂ ਨਹੀਂ? ਹੂੰ ਇੰਗਲੈਂਡ ਦੇ ਵਿੱਚ ਦਰਿਆ ਥੇਮਸ ਵਗਦਾ, ਉਹ ਪੋਲਿਊਟ ਕਿਉਂ ਨਹੀਂ? ਇਟਲੀ 'ਚ ਦਰਿਆ ਵਗਦਾ, ਰੂਸ 'ਚ ਵਗਦਾ, ਚੀਨ 'ਚ ਵਗਦਾ, ਜਾਪਾਨ 'ਚ ਵਗਦਾ, ਅਮਰੀਕਾ 'ਚ ਵਗਦਾ, ਅਰਬ 'ਚ ਵਗਦਾ, ਉਹ ਦਰਿਆ ਸਾਫ਼ ਨੇ ਤੇ ਇਹ ਦਰਿਆ ਕਿਵੇਂ ਪੋਲਿਊਟ ਹੈ? ਕਿਹਨੇ ਕੀਤਾ? ਕੀ ਜਰਮਨ ਨੇ ਉੱਤੋਂ ਪਾਣੀ ਪਾਤਾ? ਇਹਦਾ ਮਤਲਬ ਅਸੀਂ ਪਾਇਆ। ਹੁਣ ਤੁਸੀਂ ਜਾਓ, ਜੀਪ ਤੇ ਬੈਠੋ, ਕੈਮਰਾ ਲਓ, ਸਾਰੇ ਮੁੰਡੇ ਮੇਰੇ ਨਾਲ ਚੱਲੋ, ਤੁਹਾਨੂੰ ਪਾਣੀ ਦੀਆਂ ਧਾਰਾਂ ਨਜ਼ਰ ਆਉਣਗੀਆਂ ਵੀ ਆਹ ਇੰਡਸਟਰੀ ਤੋਂ ਬਾਹਰ ਡਿੱਗ ਰਿਹਾ ਕਿ ਨਹੀਂ। ਨਹੀਂ ਡਿੱਗਣਾ ਦੱਸ ਦਿਓ।
ਬਾਪੂ ਜੀ, ਕੀ ਲੱਗਦਾ ਜਿਹੜੀ ਪੰਜਾਬੀਆਂ ਦੀ ਗਿਣਤੀ ਕਹਿੰਦੇ ਬਹੁਤ ਘੱਟ ਹੈ, ਪ੍ਰਵਾਸੀਆਂ ਨੇ ਹਜ਼ਾਰਾਂ 'ਚ ਇਕੱਠ ਕੀਤਾ ਹੋਇਆ ਹੈ, ਕਿਉਂ ਪੰਜਾਬੀਆਂ ਵਿੱਚ ਏਕਾ ਕਿਉਂ ਨਹੀਂ?
ਨਹੀਂ ਗੱਲ ਸੁਣ ਬੇਟਾ, ਆਏ ਹੈ ਨਹੀਂ ਪਤਾ ਗੱਲ ਇਹ ਤਾਂ ਤੁਹਾਡਾ ਆ ਇੱਕ ਹੈ, ਆ ਤੁਹਾਡਾ ਇੱਕ ਹੈ, ਹਾਂ ਤੁਹਾਡਾ ਇੱਕ ਹੈ ਵਿੱਚ,
ਬੇਟੇ ਆ ਦੇਖੋ, ਆ ਇੱਕ ਆ ਕਿੰਨਾ ਠਾਠਾ ਮਾਰਦਾ ਆ
ਯਾਨੀ ਕੱਟ ਜਾ ਰਿਹਾ ਕਰ ਲਿਆ ਪ੍ਰਵਾਸੀ।
ਜੋ ਅੱਜ ਡਿਟੇਨ ਕੀਤਾ ਜਾ ਰਿਹਾ ਸਰਕਾਰ ਦਾ ਉਹ ਨਜ਼ਰੀਆ
ਜਿਹੜੇ ਲੱਖਾਂ ਦੀ ਗਿਣਤੀ ਫੜ ਲਏ ਨੇ, ਜਿਹੜੇ ਅਰੈਸਟ ਕਰ ਲਏ ਨੇ ਉਹ ਰਸਤਿਆਂ 'ਚੋਂ ਕਿੱਥੇ ਆਉਣ ਦਿੰਦੇ, ਪਤਾ ਲੱਗਦਾ ਸਾਰਾ ਸਾਰਾ ਪੰਜਾਬ, ਹਰਿਆਣਾ ਸਾਰਾ ਇਕੱਠਾ।
ਉਹ ਬਹੁਤ ਗਲਤ ਹੈ। ਦੇਖੋ, ਲੋਕ ਰਾਜ ਤੁਸੀਂ ਕਿਸੇ ਨੂੰ ਡਿਟੇਨ ਨਹੀਂ ਕਰ ਸਕਦੇ, ਕਿਉਂ ਨਾ ਤਾਂ ਵੇਖ ਬੰਦਾ ਬੋਲ ਰਹੇ ਆ। ਇਹਦੇ ਨਾਲੋਂ ਅਮਨ ਚੈਨ ਦਾ ਤੇ ਸ਼ਾਂਤ ਇਕੱਠ ਕਿਹੜਾ ਹੈ? ਕੋਈ ਬੰਦਾ ਉੱਚਾ ਬੋਲ ਰਿਹਾ, ਮੈਂ ਤਾਂ ਬੋਲੀ ਜਾਂਦਾ, ਕੋਈ ਹੋਰ ਦੱਸੋ ਕੋਈ ਬੋਲਿਆ ਤਾਂ
ਸਰਕਾਰ ਕਹਿੰਦੀ ਅਸੀਂ ਬੰਨ ਮਾਰਨ ਨਹੀਂ ਦੇਣਾ।
ਨਹੀਂ। ਨਹੀਂ ਵੱਜਣਾ, ਵੱਜੂਗੀ, ਵੱਜੂਗਾ ਬੰਦ।
ਹਾਂਜੀ ਹਾਂਜੀ ਸਰਬਜੀਤ ਜੀ, ਲੰਗਰ ਆ ਗਿਆ।
ਮੈਂ ਪ੍ਰਸ਼ਾਦਾ ਲੈਣ ਚੱਲਿਆ, ਉੱਥੇ ਲੈ ਕੇ ਆਉਂਗਾ ਗੱਡੀ।
ਓਕੇ ਓਕੇ, ਠੀਕ ਹੈ।
ਠੀਕ ਆ ਠੀਕ ਆ ਠੀਕ ਆ
ਇਸ ਕਰਕੇ ਦੂਜੀ ਕੋਈ ਸਮੱਸਿਆ ਨਹੀਂ। ਪੰਜਾਬ ਦਾ ਹਰੇਕ ਬੰਦਾ ਹਰੇਕ ਬੰਦੇ ਨੂੰ ਅੰਨ ਦਿੰਦਾ,
ਬੇਟੇ, ਸਾਨੂੰ ਬਹਿ ਜਾਣ ਦਿਓ, ਸਾਰੀ ਸੰਗਤ ਬੈਠੀ ਆ।
ਆਇਓ ਜੀ।
ਭਾਵੇਂ ਪ੍ਰਵਾਸੀ ਹੋਵੇ ਭਾਵੇਂ ਵਿਦੇਸ਼ੀ ਹੋਵੇ, ਠੀਕ ਹੈ।
ਬਾਪੂ ਬਹਿ ਜਾਓ ਆਪਾਂ। ਬਾਪੂ ਗਿੱਲ ਸਾਹਿਬ,
ਇਹ ਬਕਵਾਸ ਮਾਰਦੇ ਨੇ ਆਪਣੀਆਂ ਸਰਕਾਰਾਂ, ਝੂਠ ਮਾਰਦੇ ਨੇ। ਮੈਨੂੰ ਸ਼ਬਦ ਬਕਵਾਸ
ਤੁਸੀਂ ਨਾ ਥੱਲੇ।
ਉਧਰਲੇ ਪਾਸੇ ਡਾਈਂਗ ਇੰਡਸਟਰੀ ਕਹਿੰਦੀ ਕਿ ਸਾਡਾ ਇੱਕ ਲੱਖ ਬੰਦਾ ਆ ਜਾਣਾ ਜੇ ਤੁਸੀਂ ਬੰਨ।
ਕਹਿਣਾ ਪਿਆ। ਨਹੀਂ ਕਿਹੜਾ ਬੰਦਾ ਤੁਸੀਂ ਜੰਮਿਆ ਮਜ਼ਦੂਰ ਆ ਵਿਚਾਰਾ, ਮਜ਼ਦੂਰ ਮਜ਼ਦੂਰ ਨੂੰ ਉਹ ਇੱਥੇ ਲੈ ਕੇ ਆ ਗਏ। ਤੇ ਜੇ ਉਹ ਇੱਕ ਲੱਖ ਲਿਆਏ ਤੇ ਪੰਜਾਬ ਤੋਂ ਜੇ ਇਹ ਦਸ ਲੱਖ ਲਿਆਏ ਫੇਰ ਆ ਜਾਣਗੇ, ਫੇਰ ਕੀ
ਪੰਜਾਬ ਕਹਿੰਦਾ ਹਰਿਆਣਾ, ਹਿਮਾਚਲ,
ਟਕਰਾਅ ਦੀ ਸਥਿਤੀ ਸਰਕਾਰ ਪੈਦਾ
ਕਰੋਗੇ?
ਹਰਿਆਣਾ,
ਕਰ ਰਹੀ ਹੈ ਜੀ।
ਹਾਂਜੀ,
ਰਾਜਸਥਾਨ ਸਾਰਾ।
ਜਿਹੜਾ ਬਾਪੂ ਜੀ, ਜਿਹੜਾ ਇਹ ਮੋਰਚਾ ਗਾ, ਇਹ ਸਰਕਾਰ ਵਿਰੁੱਧ ਆ ਜਾਂ ਡਾਈਂਗ ਇੰਡਸਟਰੀ ਵਿਰੁੱਧ ਆ, ਕਿਹਦੇ
ਇਹ ਹੈ
ਸਾਡੇ ਕਿਸੇ ਵੀ ਬੰਦੇ ਨੇ ਕੋਈ
ਖਿਲਾਫ ਆ?
ਪੋਲਿਊਸ਼ਨ ਦੇ
ਇੱਕ ਪਾ
ਹਥਿਆਰ, ਕੋਈ
ਬੇਟਾ।
ਇੱਕ ਪਾਸੇ ਇਹ ਕਿਹਾ ਜਾ ਰਿਹਾ ਪ੍ਰਵਾਸੀਆਂ ਤੇ ਪੰਜਾਬੀਆਂ ਦੀ ਲੜਾਈ ਆ, ਪ੍ਰਵਾਸੀਆਂ ਨੂੰ
ਨਾ ਨਾ, ਸਰਕਾਰ ਵਿਰੁੱਧ ਆ ਇਹ,
ਨਾ ਨਾ,
ਬਾਹਰ ਕੱਢਣਾ,
ਸਰਕਾਰਾਂ ਗਲਤ ਕੰਮ ਕਰਾ ਰਹੀਆਂ ਨੇ।
ਪ੍ਰਵਾਸੀਆਂ ਦੀ ਤੇ ਸਰਕਾਰ ਦੀ ਕੋਈ ਪੰਜਾਬੀਆਂ ਦੀ ਕੋਈ ਲੜੀ ਲੜਾਈ ਨਹੀਂ, ਪਰ ਮੋਰਚਾ ਕਾਲੇ ਪਾਣੀ ਦਾ, ਦਰਿਆ ਸਾਫ਼ ਹੋਣਾ ਚਾਹੀਦਾ।
ਲੱਖਾ ਆ ਗਿਆ ਮੇਰਾ ਹਾਲ, ਲੱਖੇ ਦੇ ਬੰਦੇ ਆ ਗਏ। ਲੱਖਾ ਆ ਗਿਆ,
ਮੋਰਚਾ ਆ, ਦੂਜੀ ਕੋਈ ਗੱਲ ਹੀ ਨਹੀਂ। ਜੋ ਕੋਈ ਹੋਰ ਬਣਾਉਂਦਾ ਉਹ ਸਰਕਾਰੀ ਤੌਰ ਤੇ ਬਣਾਈ ਜਾਂਦੀ ਹੈ, ਸਰਕਾਰ ਦੀਆਂ ਏਜੰਸੀਆਂ ਬਣਾ ਰਹੀਆਂ। ਵਪਾਰੀ ਵੱਡਾ ਜਿਹੜਾ ਤਬਕਾ ਇੰਡਸਟਰੀ ਦਾ, ਜਿਹੜਾ ਪੋਲਿਊਸ਼ਨ ਕਰਦਾ, ਪੋਲਿਊਟ ਕਰਦਾ ਵਾ ਦਰਿਆ ਨੂੰ, ਉਹ ਪ੍ਰਚਾਰ ਰਾਹੀਂ
ਪਰ ਬੰਨ ਲਾਉਣਾ ਤਾਂ ਕਾਨੂੰਨਨ ਅਪਰਾਧ ਆ। ਉਹ ਕਹਿੰਦੇ
ਨੇ ਕੋਈ ਅਪਰਾਧ ਨਹੀਂ, ਬੰਨ ਲਾਇਆ ਜਾ ਸਕਦਾ।
ਕਾ ਕਾਹਦਾ ਅਪਰਾਧ ਆ?
ਕੀ ਤੁਸੀਂ ਇਹਦੇ ਵਿੱਚ ਜ਼ਹਿਰ ਪਾ ਕੇ ਕਿਸੇ ਬਗਾਨੇ ਘਰ 'ਚ ਸਿੱਟ ਸਕਦੇ ਹੋ? ਕੀ ਇਹ ਅਪਰਾਧ ਨਹੀਂ? ਇਹਨਾਂ ਤੇ ਪਰਚਾ ਦਰਜ ਕਰੋ, ਬੰਨ ਲਾਉਣ ਦੀ ਲੋੜ ਹੀ ਨਾ ਪਵੇ।
ਤੁਹਾਨੂੰ ਬੋਲਣ ਦੀ ਆਜ਼ਾਦੀ ਆ, ਕੀ ਪੁਲਿਸ ਵਾਲੇ ਰੋਕ ਨਹੀਂ ਰਹੇ ਤੁਹਾਨੂੰ? ਇਹ ਵੀ ਅਪਰਾਧ ਨਹੀਂ?
ਦੱਸੋ ਨਾ, ਇੱਕ ਤੁਹਾਨੂੰ ਪਤਾ ਵੀ ਇਹਦੇ ਵਿੱਚ ਜ਼ਹਿਰ ਪਾਤਾ ਤੇ ਮੇਰੇ ਘਰੇ ਗਏ ਜਵਾਕ ਪੀਣਗੇ ਤੇ ਮਰ ਜਾਣਗੇ, ਤੇ ਤੁਸੀਂ ਬੰਨ ਲਾਓਗੇ ਕਿ ਨਹੀਂ? ਹੁਣ ਜਿਹਨੇ ਜ਼ਹਿਰ ਪਾਇਆ ਪਰਚਾ ਉਹ ਤੇ ਦਰਜ ਕਰੋ, ਉਹ ਤੇ ਕਰੋ, ਨਾ ਕਿ ਬੰਨ ਲਾਉਣ ਵਾਲੇ ਤੇ।
ਜਿਹੜੇ ਲੁਧਿਆਣੇ ਦੀਆਂ ਜੜਾਂ ਦੇ ਵਿੱਚ ਇਹ ਬੁੱਢਾ ਨਾਲਾ, ਕਹਿੰਦੇ ਲੁਧਿਆਣੇ ਦੇ ਲੋਕ ਨਹੀਂ ਬਰੋਬਰ ਆ ਕੇ ਖੜਦੇ, ਜੇ ਪੂਰਾ ਲੁਧਿਆਣਾ ਨਾਲ ਆ ਕੇ ਖੜ ਜੇ ਤੇ ਮਿੰਟਾਂ ਸਕਿੰਟਾਂ 'ਚ ਮਸਲਾ ਹੱਲ ਹੋ।
ਨਹੀਂ ਨਹੀਂ, ਉਹ ਲੁਧਿਆਣੇ ਦੇ ਵਿੱਚ ਚੇਤਨਾ ਹੈ। ਲੁਧਿਆਣੇ ਦੇ ਸ਼ਹਿਰੀ ਲੋਕ ਕਦੇ ਸੰਘਰਸ਼ 'ਚ ਨਹੀਂ ਆਏ, ਯਾਦ ਰੱਖਿਓ। ਪਿਛਲੇ ਡੇਢ ਸੌ ਵਰ੍ਹੇ ਦਾ ਇਤਿਹਾਸ ਦੱਸਦਾ, ਕਦੇ ਸੰਘਰਸ਼ 'ਚ ਨਹੀਂ ਆਏ।
ਅਸੀਂ ਅਸੀਂ ਲੁਧਿਆਣੇ ਦੇ ਸ਼ਹਿਰੀ ਆ ਬਾਪੂ ਜੀ, ਮਾਲਟਨ ਤੋਂ ਆਏ।
ਲੋਕਾਂ ਵੱਲੋਂ ਜਾ ਰਿਹਾ ਤੇ
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਹੁਣ ਮਰਦਾਂ ਵਾਂਗੂ ਨਾਰੇ ਆ ਰਹੇ ਨੇ।
ਵੋਟਾਂ ਨਾ ਗਾਂ ਨੂੰ, ਵੋਟਾਂ ਤਾਂ ਭੁੱਲ ਜਾ ਜਮਾ।
ਭਾਜੀ, ਕੀ ਨਾਮ ਹੈ ਜੀ? ਕੀ ਨਾਮ ਹੈ ਤੁਹਾਡਾ ਜੀ? ਬਾਬੂ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਜਗਤਾਰ ਸਿੰਘ ਆ।
ਕਿਹੜੀ ਜਗ੍ਹਾ ਤੋਂ ਆਏ ਸਰ?
ਮੈਂ ਆਇਆ ਦੌਧਰੋਂ।
ਤੇ ਕਾਲੇ ਪਾਣੀ ਦਾ ਸਮਰਥਨ ਕਰਨ ਆਏ ਹੋ? ਕਾਲੇ ਪਾਣੀ ਦਾ ਜਿਹੜਾ ਸਮਰਥਨ ਕਰਨ ਆਏ ਹੋ?
ਲੋਕ ਮਰਦੇ ਆ, ਦੱਸ ਨਾ, ਕੈਂਸਰ ਨਾਲ ਮਰਦੀ ਆ ਦੁਨੀਆ, ਇਹਨਾਂ ਨੂੰ ਦੱਸ। ਸਾਰਿਆਂ ਨੇ ਸਾਰਿਆਂ ਨੇ ਪਾਣੀ ਪੀਣਾ। ਉਹ ਕਹਿੰਦੇ ਆ ਪਾਣੀ ਬਚਾਓ, ਪਾਣੀ ਬਚਾਓ, ਤੇ ਦੁਨੀਆ ਕੈਂਸਰ ਨਾਲ ਮਰ ਰਹੀ ਆ। ਆਹ ਹੁਣ ਮੁਲਾਜ਼ਮ ਰੋ ਰਿਹਾ ਅੱਖਾਂ 'ਚ, ਦੇਖ ਆਪ ਆਪ ਰੋ ਰਿਹਾ।
ਆਹ ਰੋਡ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ
ਆ ਦੇਖੋ, ਅੱਖਾਂ 'ਚ ਪਾਣੀ ਆਇਆ ਹੋਇਆ ਇਹਨਾਂ ਦੇ।
ਦੋਨੇ ਰੋਡ ਬਾਪੂ ਜੀ।
ਮਜਬੂਰ ਹੈ ਵੀ, ਮਜਬੂਰ ਆ।
ਇੱਕ ਗਲਾਸ ਤੁਸੀਂ, ਤੁਹਾਡੇ ਲਾਈਵ ਆ, ਇੱਕ ਗਲਾਸ ਤੁਸੀਂ ਇੱਥੇ ਖਲੋਤੇ ਪਾਣੀ ਪੀ ਲਓ, ਅਸੀਂ ਸੰਘਰਸ਼ ਚੁੱਕ
ਆ ਮੁਲਾਜ਼ਮ ਖੁਦ ਰੋ ਰਿਹਾ ਦੇਖੋ।
ਅਸੀਂ ਤਾਂ ਘਰਾਂ ਨੂੰ ਜਾਵੜਾਂਗੇ।
ਪਰ ਕਰਨ ਕੀ?
ਘਰੇ ਚਲੇ ਜਾਵਾਂਗੇ, ਤੁਸੀਂ ਪੀ ਕੇ ਵੇਖ ਲਓ।
ਸਰਕਾਰਾਂ ਚੱਲੀਆਂ ਇਹ ਸਰਕਾਰਾਂ।
ਬਸ ਇੱਕ ਹੀ ਰਿਕੁਐਸਟ ਸਾਡੀ, ਤੁਸੀਂ ਜੇ ਨਹੀਂ ਆ ਪੀਣਾ, ਇੱਕ ਮੁਲਾਜ਼ਮ ਨੂੰ ਪਿਆ ਦਿਓ।
ਇਹ ਪਾਣੀ ਤੁਸੀਂ ਪੀ ਕੇ, ਇੱਕ ਬੂੰਦ ਹੀ ਪੀ ਕੇ ਵੇਖ ਲਓ।
ਇੱਕ
ਬੂੰਦ ਹੀ ਪੀ ਲਿਓ ਇੱਕ ਬਸ। ਤੁਸੀਂ ਪੀ ਲਓ।
ਜਨਾਬ, ਸਾਡੇ ਨਾ ਪੱਚੀਆਂ ਪੱਚੀਆਂ ਸਾਲਾਂ ਦੇ ਬਾਗ ਨੇ, ਉਹ ਨਾ ਉਹਨਾਂ ਨੂੰ ਦੇਵੋ ਪਾਣੀ ਪਿਆ ਲਓ, ਖੈਰ ਦੀ ਬੰਦੀ ਕਰ ਉਹ ਉਹ ਪੱਚੀਆਂ ਪੱਚੀਆਂ ਸਾਲਾਂ ਦੇ ਐਡੇ ਬੂਟੇ
ਤੁਸੀਂ ਤਾਂ ਮੁੱਲ ਲੈ ਕੇ ਪੀਂਦੇ ਜੇ। ਆ ਗਰੀਬਾਂ ਉਹੀ ਪਾਣੀ ਸਾਨੂੰ ਸਾਨੂੰ ਅਸਾਂ ਵੀ ਪੰਜਾਬ ਦੇ ਵਾਸੀ ਆ, ਕਿਉਂ ਸਾਨੂੰ ਮਾਰੀ ਜਾਂਦਾ ਜੇ?
ਅਸੀਂ ਅਬੋਹਰ ਤੋਂ ਆਏ ਹਾਂ।
ਬੇਨਤੀ, ਤੁਸੀਂ ਵੀ ਸਰਦਾਰ ਹੋ ਜੀ, ਅਸੀਂ ਤੁਹਾਡੇ ਬੱਚਿਆਂ ਵਰਗੇ ਆ ਜੀ।
ਹਾਂ,
ਗੱਲ ਇਹ ਵੀ ਜੀ, ਇਹ ਪੰਜਾਬ ਦੀ ਨਸਲ ਤੇ ਫਸਲ ਦੋਨੋਂ ਖਤਮ ਕਰ ਦੇਣਗੇ।
ਜੇ
ਖਤਮ ਕਰੀ ਜਾਂਦੇ ਜੇ,
ਸਰਦਾਰ ਸਾਹਿਬ, ਅਸੀਂ ਕੋਈ ਗਲਤ ਕੰਮ ਨਹੀਂ ਜੀ ਕਰ ਰਹੇ।
ਆਪਣੇ ਬੱਚੇ ਨਾ ਨਾ ਬਚੇ, ਅਸੀਂ ਅਸੀਂ ਤਾਂ ਆਪਣੀ ਤਾਂ ਟੱਪ ਗਈ।
ਗਲਤ ਨਹੀਂ ਕਰਦੇ ਹੱਕੇ।
ਪ੍ਰੋਟੈਸਟ ਕਰਨਾ ਸਭ ਦਾ ਹੱਕ ਹੈ ਜੀ। ਅਸੀਂ ਪੀਸਫੁਲੀ ਪ੍ਰੋਟੈਸਟ
ਕੋਰਟ ਨੇ, ਸੁਪਰੀਮ ਕੋਰਟ ਨੇ ਦਿੱਤਾ ਜੀ।
ਹਾਂਜੀ ਹਾਂਜੀ,
ਕਰ ਰਹੇ ਹਾਂ ਸਰ।
ਵੀਰ, ਅਸੀਂ ਕਹਿ ਰਹੇ ਪੀਸਫੁਲੀ ਕਰੋ,
ਹਾਂ, ਪੀਸ ਵੀ ਕਰਦੇ ਜੀ ਸਭ।
ਹਾਂਜੀ,
ਜਾਮ ਨਾ ਨਾ ਲਗਾਓ, ਲੋਕੀ ਪਰੇਸ਼ਾਨ।
ਨਹੀਂ ਨਹੀਂ, ਜਾਮ
ਸਰ,
ਗੱਲ ਸੁਣੋ,
ਯਾਰ,
ਅਸੀਂ ਜਾਮ
ਸਰ,
ਪਿੱਛੇ ਐਂਬੂਲੈਂਸ
ਲਗਾਇਆ ਹੀ
ਜਾਮ ਨਹੀਂ
ਲਈ ਹੈ ਸਾਰੇ
ਐਂਬੂਲੈਂਸ
ਆਸਾ ਦਾ ਬਿਮਾਰ।
ਇੱਧਰ ਤਿੰਨ ਚਾਰ ਹਸਪੀਟਲ ਵੱਡੇ ਵੱਡੇ ਹੈ ਤੁਹਾਡੇ ਸਾਰੇ ਨੇ ਜਿਹੜੇ ਇੱਥੇ ਆਉਂਦੇ ਆ।
ਹਾਂਜੀ ਹਾਂਜੀ,
ਅਸੀਂ ਪਿੱਛੇ ਉਹ ਆਪਾਂ ਚੱਲ ਕੇ ਦੇਖਦੇ, ਮੇਰੇ ਨਾਲ ਚਲੋ।
ਸਰ, ਜਾਮ ਨਹੀਂ ਲਗਾਉਂਦੇ।
ਨਹੀਂ
ਸਰ,
ਹਾਂ, ਜਾਮ
ਜਾਂਦੇ,
ਜਾਮ ਨਹੀਂ
ਕਰੋ, ਜਾਮ ਨਾ ਲਾਓ।
ਅਸੀਂ ਜਾਂਦੇ ਹਾਂ ਉੱਧਰ, ਜਾਣ ਦਿਓ ਨਾ
ਅਸੀਂ ਸਰ
ਇੱਕ ਸੜਕ
ਸਾਨੂੰ, ਉੱਥੇ ਜਾਣ
ਜਾਮ ਨਹੀਂ
ਚਾਲੂ ਰਹਿਣ ਦੇ,
ਦਿਓ।
ਜੀ ਲਾਉਂਦੇ ਹੈਗੇ।
ਇੱਕ ਐਂਬੂਲੈਂਸ ਵਾਸਤੇ ਸੜਕ ਚਾਲੂ ਰਹਿਣ ਦੇ ਬਸ।
ਹਾਂ, ਉਧਰ ਹੀ ਸੜਕ ਆ ਜਾਓ।
ਹਾਂ,
ਸਰ, ਇੱਕ ਬੇਨਤੀ ਹੈ ਜੀ,
ਹਾਂਜੀ ਹਾਂਜੀ
ਇੱਥੋਂ ਇੱਥੋਂ ਨਾ ਇੱਕ ਸਾਈਡ ਕਰ ਲਓ,
ਉਧਰ ਉਹ ਤੇ ਚਾਹੀਦਾ
ਹਾਂ, ਇੱਧਰ ਇੱਧਰ ਹੀ ਸੜਕ ਆ।
ਅੱਧੀ ਗੱਲ
ਹਾਂਜੀ ਹਾਂਜੀ,
ਸਰ, ਇੱਕ ਹੋਰ ਬੇਨਤੀ ਹੈ ਜੀ, ਉਧਰ ਭਈਏ ਤੋਂ ਤੁਹਾਨੂੰ ਪਤਾ ਜੀ ਬਹੁਤ ਇਕੱਠ ਕਰਤਾ ਜੀ ਉਹਨਾਂ ਨੇ।
ਸਰ, ਉਹ ਕਹਿ ਰਹੇ ਸੀਗੇ ਅਸੀਂ ਤਿਆਰ।
ਕਰਤਾ ਜ਼ਿਆਦਾ
ਇਹ ਕੀ ਕਰਨ ਜੀ? ਇਹ ਟਕਰਾਅ ਦੀ ਸਥਿਤੀ ਬਣਾਉਣ ਵਾਸਤੇ ਜੀ।
ਇਹ ਟਕਰਾਰ ਦੀ ਬਣਾਈ ਜਾਂਦੇ ਜੀ।
ਪੁਲਿਸ ਇਸੀ ਕਰਕੇ
ਸਾਡੇ ਅਸੀਂ ਅਸੀਂ ਦੇਖੋ ਬੜੇ ਸ਼ਾਂਤੀ ਤਰੀਕੇ ਨਾਲ ਬੈਠੇ ਆ ਜੀ।
ਸਰ, ਉਹ ਕਹਿ ਰਹੇ ਸੀਗੇ ਤੁਹਾਡੀ ਅੱਖਾਂ 'ਚ ਆਂਸੂ ਆ ਗਏ ਜੀ।
ਅਸੀਂ ਟਕਰਾ ਨਹੀਂ ਆਉਣ ਦਿੰਦੇ।
ਸਰ,
ਆਪਾਂ ਅਸੀਂ ਸਰ ਬੈਠੇ ਆ ਜੀ, ਬੜੇ ਆਰਾਮ ਨਾਲ ਬੈਠੇ ਆ ਜੀ।
ਸਰ
ਸਰਦਾਰ ਆ ਵੈਸੇ ਕਾਨੂੰਨ ਉਹਨਾਂ ਕੇ
ਪੀਸਫੁਲੀ
ਸਰ ਤੁਸੀਂ ਸਾਥ ਦੋਗੇ ਜੀ ਇਹਨਾਂ
ਦੇਖ ਲਓ।
ਪ੍ਰੋਟੈਸਟ ਕਰਨਾ ਸਾਡਾ ਹੱਕ ਹੈ ਜੀ।
ਦਾ? ਸਰ, ਸਾਥ ਦੇ ਰਹੇ ਹੋ
ਆਹ ਅੱਗੇ
ਸਾਨੂੰ ਇਹ ਕਾਨੂੰਨ ਨੇ ਹੱਕ ਦਿੱਤਾ ਜੀ।
ਨਹੀਂ, ਅਸੀਂ ਤਾਂ ਚਾਹ ਰਹੇ ਵੀ ਪੀਸਫੁਲੀ ਜੋ ਮਰਜ਼ੀ ਕਰਨ, ਵੀ ਜਾਮ ਨਾ ਲਾਉਣ ਧਰਨਾ, ਲੋਕੀ ਪਰੇਸ਼ਾਨ ਹੋ ਰਹੇ।
ਇਹ ਪਾਣੀ ਆ ਜਾਓ ਯਾਰ।
ਪੀਸਫੁਲੀ? ਜਿਹੜਾ ਪੀਸਫੁਲੀ ਆ, ਪੀਸਫੁਲੀ ਤੁਸੀਂ ਪ੍ਰਦਰਸ਼ਨ ਕਰ ਸਕਦੇ ਹੋ, ਕਿਉਂ ਲੋਕਾਂ ਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ ਫਿਰ?
ਜਿੱਦਾਂ ਹਾਂਜੀ ਹਾਂਜੀ ਹਾਂਜੀ,
ਲੋਕਾਂ ਨੂੰ ਪਰੇਸ਼ਾਨ ਕਰਨ ਵਾਸਤੇ ਪੀਸਫੁਲੀ ਤੁਸੀਂ ਪ੍ਰੋਟੈਸਟ ਪ੍ਰੋਟੈਸਟ
ਨਹੀਂ, ਇਹ ਕੋਈ ਲੋਕਾਂ ਨੂੰ ਪਰੇਸ਼ਾਨ ਨਹੀਂ ਕਰ ਰਹੇ। ਅਸਾਂ ਪਰੇਸ਼ਾਨ ਕਰ ਰਹੇ ਹਾਂ, ਅਸਾਂ ਪਰੇਸ਼ਾਨ ਕਰ ਰਹੇ ਹਾਂ। ਅਸਾਂ ਪਾਣੀ ਕੌੜੇ, ਬਿਮਾਰੀਆਂ ਸਾਨੂੰ ਲੱਗੀਆਂ ਪਈਆਂ ਨੇ, ਗੰ- ਕਾਲਾ ਪੀਲੀਆ, ਕੈਂਸਰ ਹੋਏ ਪਏ ਨੇ। ਦੱਸੋ ਕਿੱਥੇ ਜਾਈਏ? ਹਾਂ, ਸਾਡੇ ਤਾਂ ਬਿਮਾਰੀਆਂ ਦੇ ਮਾਲ ਵਿੱਚ ਇੰਨੀ ਬਿਮਾਰੀ ਵੱਧ ਗਈ ਏ, ਪਾਣੀ ਪੀਣ ਨਾਲ ਥੱਲੜਾ ਵੀ ਕੋਈ ਨਹੀਂ ਹੈਗਾ, ਤੇ ਦੂਜਾ ਨਹਿਰਾਂ 'ਚ ਇਹ ਕਾਲਾ ਪਾਣੀ ਪਾ ਪਾ ਸਾਨੂੰ ਮਾਰੀ ਜਾਂਦੇ ਨੇ। ਤਾਂ ਪੰਜਾਬ ਦੇ ਵਾਸੀ ਸਾਨੂੰ ਹੀ ਮਾਰੀ ਜਾਂਦੇ ਨੇ। ਕੀ ਕਰੀਏ, ਕਿੱਥੇ ਜਾਈਏ? ਮੈਂ
ਸਰਕਾਰ ਨੂੰ ਸਰਕਾਰ ਨੂੰ ਵੋਟਾਂ ਵੀ ਆਪਾਂ ਹੀ ਪਾਈਆਂ ਨੇ, ਢਾਈ ਸਾਲ ਸਰਕਾਰ ਨੂੰ ਹੋ ਗਏ, ਕੀ ਗੱਲ ਕਿਉਂ ਨਹੀਂ ਹੱਲ ਕਰਿਆ ਹੁਣ ਤੱਕ ਇਹ ਬੁੱਢੇ ਨਾਲੇ ਦਾ?
ਹਾਂਜੀ ਹਾਂਜੀ, ਤੇ ਇਹ ਸਰਕਾਰ ਨੇ ਭਲਾ ਕੀ ਭਗਵੰਤ ਮਾਨ ਦੇ ਪਹਿਲਾਂ ਤੁਸੀਂ ਬਿਆਨ ਸੁਣ ਕੇ ਵੇਖ ਲਓ, ਇਹ ਨਾਲੇ ਦੇ ਬਿਆਨ ਭਗਵੰਤ ਮਾਨ ਹੀ ਦਿੰਦਾ ਹੁੰਦਾ ਸੀ ਜੀ ਇਹ ਪਾਣੀ ਮਾੜਾ ਹੈ, ਤੇ ਹੁਣ ਵੇਖੋ ਆ ਕਿਲਾ ਬਣਾਤਾ ਇਹਨੇ।
ਵੀ ਹੂੰ ਹੂੰ ਫਿਰ ਕਿਉਂ ਇੱਥੇ ਲੋਕ ਪਹੁੰਚਦੇ ਜੇ ਸਰਕਾਰ ਨੇ ਹੱਲ ਕੀਤਾ ਪਾਉਂਦਾ?
ਹਾਂਜੀ, ਹੱਲ ਹੋਇਆ ਹੀ ਨਹੀਂ ਜੀ।
ਮਤਲਬ ਹੱਲ ਹੋਇਆ ਨਹੀਂ ਹਾਲੇ ਤੱਕ ਬੁੱਢੇ ਨਾਲੇ ਦਾ ਬਿਲਕੁਲ।
ਸਾਰੇ ਬਸ ਇਹਨਾਂ ਨੇ ਲਾਰੇ ਹੀ ਲਾਏ ਨੇ ਤੇ ਪੈ ਖਾਦੇ ਨੇ, ਤੇ ਲਾਰੇ ਲਾ ਕੇ ਤੇ ਸਾਨੂੰ ਲੁੱਟਿਆ ਤੇ ਕੁੱਟਿਆ ਸਾਨੂੰ, ਤੇ ਅੱਜ ਵੀ ਸਾਨੂੰ ਕੁੱਟੀ ਜਾਂਦੇ, ਲੁੱਟੀ ਜਾਂਦੇ ਨਾ। ਵੇਖ ਲਓ, ਆਹ ਪਾਣੀ ਪਿੱਛੇ ਪ੍ਰਦਰਸ਼ਨ ਕਰਨ ਆਏ, ਸਾਨੂੰ ਜਾਣ ਦਿੰਦੇ ਪਏ, ਥਾਂ ਥਾਂ ਤੇ ਤਾਂ ਨਾਕੇ ਲਾ ਛੱਡੇ ਨੇ। ਦੱਸੋ ਕੀ ਕਰੀਏ, ਕਿੱਧਰ ਜਾਈਏ ਜੀ?
ਜਦੋਂ ਇਹ ਮਸਲਾ ਸਾਰਿਆਂ ਦਾ, ਸਭ ਨੇ ਪਾਣੀ ਪੀਣਾ ਏ, ਸਾਰਿਆਂ ਨੇ ਪਾਣੀ ਪੀਣਾ, ਸਾਰਿਆਂ ਲਈ ਗੰਦਲਾ ਹੋ ਰਿਹਾ ਏ, ਪੁਲਿਸ ਫੇਰ ਵੀ ਤੁਹਾਨੂੰ ਲੋਕ ਪ੍ਰਦਰਸ਼ਨ ਕਰਨ ਤੋਂ ਰੋਕ ਰਹੀ ਹੈ।
ਹਾਂਜੀ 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 ਹਾਂਜੀ, ਤੇ ਇਹ ਇਹ ਤਾਂ ਇਹਨਾਂ ਨੂੰ ਸੋਚਣਾ ਚਾਹੀਦਾ ਜੀ, ਇਹ ਤਾਂ ਸੋਚਣਾ ਇਹਨਾਂ ਨੂੰ ਚਾਹੀਦਾ, ਸਰਕਾਰ ਨੂੰ ਦੱਸਣਾ ਚਾਹੀਦਾ। ਸਰਕਾਰ ਨੂੰ ਵੀ ਪਤਾ ਸਾਰਾ, ਪਰ ਹੁਣ ਉਹ ਰਲੀ ਹੋਈ ਦਿੱਲੀ ਸਰਕਾਰ ਨਾਲ ਰਲਿਆ ਹੋਇਆ ਇਹਨਾਂ ਨੇ। ਗੱਲ ਆ ਇਹ, ਪਹਿਲਾਂ ਵੇਖ ਲਓ, ਤੁਹਾਨੂੰ ਵੀ ਪਤਾ ਹੀ ਹੈ ਸਾਰਾ।
ਠੀਕ ਹੈ ਜੀ, ਗੱਲਬਾਤ ਕੀਤੀ ਅਸੀਂ ਨੇ ਤੇ ਲੋਕ ਬਹੁਤ ਹੀ ਜਿਹੜੇ ਦੁਖੀ ਨੇ ਇਸ ਨਾਲੇ ਤੋਂ, ਕਿਉਂਕਿ ਪਾਣੀ ਗੰਦਲਾ ਹੋ ਰਿਹਾ ਦਿਨੋਂ ਦਿਨ।
ਕਾਫੀ ਸਮੇਂ ਦਾ ਮਸਲਾ, ਦਸ ਸਾਲਾਂ ਘੱਟੋ ਘੱਟ ਇਹ ਮਸਲਾ ਹੈ ਬੁੱਢੇ ਨਾਲੇ ਦਾ, ਤੇ ਬੋਤਲਾਂ ਦਿਖਾ ਰਹੇ ਨੇ। ਤੇ ਇੱਥੇ ਜਿਹੜਾ ਇਕੱਠ ਹੋ ਰਿਹਾ ਪੰਜਾਬੀਆਂ ਦਾ, ਤੇ ਇਕੱਠ ਵੱਧ ਰਿਹਾ, ਜਿਹੜਾ ਪ੍ਰਦਰਸ਼ਨ ਹੈ ਰੋਸ ਦਾ ਰੂਪ ਧਾਰਨ ਕਰ ਰਿਹਾ ਹੈ। ਇਹ ਜਿਹੜੇ ਰੋਡ ਨੇ, ਜਿਹੜੇ ਦੋਏ ਰੋਡ ਨੇ, ਇਹ ਬਲੌਕ ਕੀਤੇ ਜਾ ਰਹੇ ਨੇ। ਤੇ ਕਾਲੇ ਪਾਣੀ ਦੇ ਵਿਰੋਧ ਵਿੱਚ ਜਿਹੜੇ ਲੋਕ ਆਏ ਨੇ, ਕਾਲਾ ਪਾਣੀ ਤੇ ਬਾਕੀ ਨਿਹੰਗ ਜਥੇਬੰਦੀਆਂ ਪਹੁੰਚੀਆਂ ਨੇ ਲੁਧਿਆਣੇ ਤੋਂ। ਲੋਕ ਬੈਠ ਚੁੱਕੇ ਨੇ, ਬੈਠ ਚੁੱਕੇ ਨੇ। ਤੁਸੀਂ ਇਕੱਠ ਦੇਖ ਸਕਦੇ ਹੋ ਅੰਦਰ ਵੀ ਆਉਂਦੇ ਤੁਸੀਂ, ਦੋਏ ਪਾਸੇ ਦੋਨੇ ਰੋਡ ਨੇ ਜਿਹੜੇ ਬਲੌਕ ਕੀਤੇ ਜਾ ਰਹੇ ਨੇ।
ਆ ਜਾਓ ਬਾਈ, ਓਏ ਉੱਠ ਖੜੋ ਯਾਰ, ਆਪਾਂ ਨਾਲ ਹੀ ਆ, ਸਾਰੇ ਇਕੱਠੇ ਹੋ।
ਨਹੀਂ ਕਰ ਸਕਦੇ ਕਿਸੇ ਤੇ ਸ਼ਾਂਤਮਈ ਅਸੀਂ ਸੜਕਾਂ ਉੱਤੇ, ਰੋਡਾਂ ਉੱਤੇ ਬੈਠ ਮਾਤਾਵਾਂ ਵੀ ਸਾਡੇ ਦਰਮਿਆਨ ਬੈਠੀਆਂ ਨੇ। ਮਾਤਾ ਜੀ, ਕੀ ਕਹਿਣਾ ਚਾਹੋਗੇ ਜੀ? ਤੁਸੀਂ ਧਰਨੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ ਜੀ ਬੁੱਢੇ ਨਾਲੇ ਦਾ ਜਿਹੜਾ ਮਸਲਾ ਹੈ?
ਹੋਰ ਬਾਈ, ਸਾਰੇ ਬ- ਗੰਦਾ ਪਾਣੀ ਆ, ਬਿਮਾਰ ਬਿਮਾਰੀਆਂ ਲੱਗੀ ਜਾਂਦੀਆਂ, ਕੋਈ ਹਾਲ ਨਹੀਂ, ਬੱਚਿਆਂ ਨੂੰ ਸਭ ਵੇਲਾ। ਹਾਂ।
ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਬਠਿੰਡੇ ਤੋਂ।
ਬਠਿੰਡੇ ਤੋਂ ਸਪੈਸ਼ਲ ਇਸ ਬੁੱਢੇ ਨਾਲੇ ਦੇ ਵਿਰੋਧ ਵਿੱਚ ਆਏ ਹੋ?
ਹਾਂ। ਹਾਂ, ਵਿਰੋਧ ਪਤੇ ਇੱਥੇ ਆਏ ਬੇਟੇ ਅਸੀਂ। ਛੋਟੇ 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 ਬੱਚੇ ਆ, ਬਿਮਾਰੀਆਂ ਕਿੰਨੀਆਂ ਲੱਗੀਆਂ ਨੇ, ਆ ਤਾਂ ਕਰਕੇ ਆਏ ਆ ਬੇਟੇ ਅਸੀਂ ਤਾਂ ਆਪਦੇ ਬੱਚੇ ਬਾਹਰ
ਤੇ ਤੁਸੀਂ ਆਹ ਦੇਖ ਸਕਦੇ ਹੋ, ਤੁਸੀਂ ਬੈਨਰ ਦਿਖਾ ਸਕਦੇ ਹੋ, ਫੈਕਟਰੀ ਦੇ ਆ ਲਾਇਆ ਕੀਤਾ ਗੰਦਾ ਪਾਣੀ ਪਾ ਕੇ ਸਾਰ ਲਿਆ, ਬਾਹਰ ਨਿਕਲ ਕੇ ਦੇਖ ਕਿੰਨੇ ਲੋਕਾਂ ਨੂੰ ਕੈਂਸਰ ਨੇ ਮਾਰ ਲਿਆ। ਪਿੰਡ ਕਾਕਾ ਖੇੜਾ, ਜ਼ਿਲ੍ਹਾ ਫਾਜ਼ਿਲਕਾ।
ਨਹਿਰਾਂ ਵਾਲਾ ਪਾਣੀ ਪੈ ਰਿਹਾ ਹੈ, ਉਹਦੇ ਕਰਕੇ ਅਸੀਂ ਸਾਰਾ ਪੰਜਾਬ ਕੈਂਸਰ ਦੇ ਲੋਕ ਹੋ ਚੁੱਕੇ ਹੈ। ਸਾਡੇ ਘਰੇ ਦੋ ਬੰਦਾ ਹੋ ਚੁੱਕੇ ਕੈਂਸਰ ਨਾਲ। ਸਾਡੇ ਦੋ ਪਸ਼ੂ ਜਿਹੜੇ ਖੜੇ ਖੜੋਤੇ ਅਟੈਕ ਨਾਲ ਮਰ ਚੁੱਕੇ ਹੈ। ਸਾਡੇ ਬੱਚੇ ਅਸੀਂ ਸਰਕਾਰਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡਾ।
ਸ਼ਾਂਤਮਈ ਤੁਸੀਂ ਪ੍ਰੋਟੈਸਟ ਕਰ ਸਕਦੇ ਹੋ।